ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਵਾਗਤ ਹੈ ਜੀ ਤੁਹਾਡਾ ਸਾਰਿਆਂ ਦਾ ਟਰੈਕਟਰ ਮੇਲਾ ਚੈਨਲ 'ਚ। ਤੁਸੀਂ ਵੇਖ ਰਹੇ ਹੋ ਫੇਸਬੁੱਕ ਪੇਜ ਖੇਤੀ ਖਬਰ। ਅੱਜ ਅਸੀਂ ਲੈ ਕੇ ਆਏ ਤਿੰਨ ਸੌ ਗਜ਼ ਦੇ ਵਿੱਚ ਬਣਿਆ ਕੋਠੀ ਟਾਈਪ ਘਰ ਵਿਕਾਊ ਹੈ ਜੀ। ਨੇੜੇ ਪੀਰ ਮੰਦਰ, ਗਲੀ ਕਾਰਖਾਨੇ ਵਾਲੀ, ਬੇਗੂ ਰੋਡ, ਸਿਰਸਾ। ਤਿੰਨ ਰੂਮ ਬਣੇ ਹੋਏ ਨੇ, ਤਿੰਨ ਕਾਰ ਪਾਰਕਿੰਗ। ਬਾਕੀ ਬਹੁਤ ਸੋਹਣੀ ਵੀਡੀਓ ਬਣਾ ਕੇ ਭੇਜੀ ਹੈ, ਕੰਡੀਸ਼ਨ ਤੁਸੀਂ ਦੇਖ ਸਕਦੇ ਹੋ ਜੀ। ਬਾਨਵੇਂ ਪੰਜ ਸੌ ਬਵੰਜਾ ਉਨੱਤੀ ਚਾਰ ਸੌ ਤਿੰਨ ਇਸ ਨੰਬਰ ਤੇ ਫੋਨ ਕਰਕੇ ਤਿੰਨ ਸੌ ਗਜ਼ ਦੇ ਵਿੱਚ ਬਣਿਆ ਕੋਠੀ ਟਾਈਪ ਘਰ ਤੁਸੀਂ ਖਰੀਦ ਸਕਦੇ ਹੋ ਜੀ। ਹਾਊਸ ਫੋਰ ਸੇਲ ਹੈ ਜੀ, ਪਿੰਡ ਚੱਕ ਕਲਾਂ, ਪਟਿਆਲਾ। ਗਰਾਊਂਡ ਫਲੋਰ ਤੇ ਦੋ ਬੈੱਡਰੂਮ ਨੇ, ਦੋ ਸਟੋਰ ਨੇ, ਇੱਕ ਡਰਾਇੰਗ ਰੂਮ ਹੈ, ਦੋ ਕਿਚਨ ਨੇ, ਦੋ ਬਾਹਰ ਹਾਲ ਬਣੇ ਹੋਏ ਨੇ। ਫਸਟ ਫਲੋਰ ਤੇ ਦੋ ਬੈੱਡਰੂਮ, ਲੌਬੀ ਤੇ ਵਾਸ਼ਰੂਮ। ਰੇਟ ਹੈਗਾ ਜੀ ਪੰਤਾਲੀ ਲੱਖ ਰੁਪਏ, ਪੰਤਾਲੀ ਲੱਖ ਰੁਪਏ ਰੇਟ ਰੱਖੇ ਗਿਆ ਜੀ। ਬਾਕੀ ਬਹੁਤ ਸੋਹਣੀ ਵੀਡੀਓ ਬਣਾਈ ਹੈ, ਤੁਸੀਂ ਦੇਖ ਸਕਦੇ ਹੋ। ਤੁਸੀਂ ਵੀ ਸਾਨੂੰ ਇਸ ਤਰ੍ਹਾਂ ਵੀਡੀਓ ਬਣਾ ਕੇ ਭੇਜ ਸਕਦੇ ਹੋ। ਇਹ ਪੂਰੀ ਫੈਮਿਲੀ ਵਿਦੇਸ਼ ਜਾ ਰਹੀ ਹੈ ਜੀ, ਇਸ ਕਰਕੇ ਵਿਕਾਊ ਹੈ। ਬਾਹਠ ਅੱਠ ਸੌ ਪੰਤਾਲੀ ਪੱਚੀ ਛੇ ਸੌ ਇਕਹੱਤਰ, ਬਾਹਠ ਅੱਠ ਸੌ ਪੰਤਾਲੀ ਪੱਚੀ ਛੇ ਸੌ ਇਕਹੱਤਰ ਇਸ ਨੰਬਰ ਤੇ ਫੋਨ ਕਰਕੇ ਤੁਸੀਂ ਖਰੀਦ ਸਕਦੇ ਹੋ ਜੀ। ਤੇ ਵੀਡੀਓ ਨੂੰ ਲਾਸਟ ਤੱਕ ਜਰੂਰ ਵੇਖਿਆ ਕਰੋ ਜੀ। ਜਿਹੜੇ ਵੀਰਾਂ ਦੇ ਬਹੁਤ ਸੋਹਣੇ ਤੇ ਵਧੀਆ ਕਮੈਂਟਸ ਆਉਂਦੇ ਨੇ, ਉਹ ਵੀਡੀਓ ਦੇ ਵਿੱਚ ਪੜ੍ਹੇ ਜਾਂਦੇ ਨੇ। ਸੋ ਵੀਡੀਓ ਨੂੰ ਲਾਸਟ ਤੱਕ ਜਰੂਰ ਵੇਖਿਓ ਜੀ। ਤੇ ਜਿਹੜੇ ਵੀਰ ਚੈਨਲ ਤੇ ਨਵੇਂ ਆਏ ਨੇ, ਇਸ ਟਾਈਮ ਵੀਡੀਓ ਨੂੰ ਵੇਖ ਰਹੇ ਨੇ, ਹਾਲੇ ਤੱਕ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਹੋਇਆ ਜੀ, ਉਹਨਾਂ ਵੀਰਾਂ ਨੂੰ ਬੇਨਤੀ ਹੈ ਜੀ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ ਜੀ, ਤਾਂ ਕਿ ਆਉਣ ਵਾਲੀ ਹਰ ਇੱਕ ਨਵੀਂ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਨੂੰ ਜਲਦੀ ਮਿਲ ਸਕੇ। ਸੋ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਜੀ। ਤੇ ਜੇਕਰ ਤੁਹਾਨੂੰ ਵੀਡੀਓ ਪਸੰਦ ਆਈ ਤਾਂ ਅੱਗੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਆ ਕਰੋ। ਤੁਸੀਂ ਕਿਤੇ ਵੀ ਵੀਡੀਓ ਨੂੰ ਸ਼ੇਅਰ ਕਰ ਸਕਦੇ ਹੋ। ਤੇ ਐਡ ਕਰਵਾਉਣ ਦੇ ਲਈ ਸਾਡਾ WhatsApp number video ਦੇ ਥੱਲੇ ਹਮੇਸ਼ਾ ਚੱਲਦਾ ਰਹਿੰਦਾ ਹੈ। ਇਸ ਨੰਬਰ ਤੇ ਪੰਜ ਤੋਂ ਸੱਤ ਫੋਟੋਆਂ, ਪ੍ਰੋਪਰ ਵੀਡੀਓ, ਸਾਰੀ ਜਾਣਕਾਰੀ ਭੇਜ ਸਕਦੇ ਹੋ। ਤੁਸੀਂ ਕਿਸੇ ਵੀ ਤਰ੍ਹਾਂ ਦੀ ਐਡ ਕਰਵਾ ਸਕਦੇ ਹੋ, ਚਾਹੇ ਕੋਈ ਬਿਜ਼ਨਸ ਹੋਵੇ ਜਾਂ ਜ਼ਮੀਨ, ਪਲਾਟ, ਕੋਠੀਆਂ, ਘਰ, ਕਿਸੇ ਵੀ ਤਰ੍ਹਾਂ ਦੀ ਐਡ ਇਸ ਨੰਬਰ ਤੇ WhatsApp ਕਰ ਸਕਦੇ ਹੋ ਜੀ। ਜਰਸੀ ਨਸਲ ਦੀ ਤਿੱਲ ਗਾਂ ਵਿਕਾਊ ਹੈ ਜੀ। ਗਾਂ ਵਿਕਾਊ ਹੈ, ਜਰਸੀ ਨਸਲ ਦੀ ਹੈ, ਤਿੱਲ ਹੈ ਜੀ। ਤੀਜੇ ਸੂਏ ਸੂਣ ਵਾਲੀ ਹੈ, ਦੁੱਧ ਵੀਹ ਲੀਟਰ ਪਲੱਸ ਹੈ ਜੀ। ਛੇ ਦਿਨ ਬਾਕੀ ਨੇ ਸੂਣ ਚ। ਪਿੰਡ ਘੁੱਦਾ ਬਠਿੰਡਾ ਦੇ ਵਿੱਚ ਇਹ ਗਾਂ ਹੈ ਜੀ। ਪਚਵੰਜਾ ਹਜ਼ਾਰ ਰੁਪਏ ਰੇਟ ਰੱਖਿਆ ਗਿਆ ਜੀ। ਪਚਾਨਵੇਂ ਤਿੰਨ ਸੌ ਛੇ ਸਤਾਨਵੇਂ ਤਿੰਨ ਸੌ ਸਤਾਈ, ਪਚਾਨਵੇਂ ਤਿੰਨ ਸੌ ਛੇ ਸਤਾਨਵੇਂ ਤਿੰਨ ਸੌ ਸਤਾਈ ਇਸ ਨੰਬਰ ਤੇ ਫੋਨ ਕਰਕੇ ਜਰਸੀ ਨਸਲ ਦੀ ਤਿੱਲ ਗਾਂ, ਤੀਜੇ ਸੂਏ ਸੂਣ ਵਾਲੀ, ਛੇ ਦਿਨ ਬਾਕੀ ਨੇ, ਪਚਵੰਜਾ ਹਜ਼ਾਰ ਦੇ ਵਿੱਚ ਤੁਸੀਂ ਖਰੀਦ ਸਕਦੇ ਹੋ। ਸਤਾਰਾਂ ਕਨਾਲਾਂ ਜ਼ਮੀਨ ਵਿਕਾਊ ਹੈ ਜੀ। ਬਾਕੀ ਤੁਸੀਂ ਵੀਡੀਓ 'ਚ ਦੇਖ ਸਕਦੇ ਹੋ, ਬਹੁਤ ਸੋਹਣੀ ਵੀਡੀਓ ਬਣਾ ਕੇ ਭੇਜੀ ਵੀਰ ਨੇ। ਗਿਆਰਾਂ ਫੁੱਟ ਰਾਹ ਤੇ, ਪਿੰਡ ਘੁੱਦਾ ਬਠਿੰਡਾ, ਸੈਂਟਰਲ ਯੂਨੀਵਰਸਿਟੀ ਆਫ ਪੰਜਾਬ ਦੇ ਫਰੰਟ ਗੇਟ ਦੇ ਬਿਲਕੁਲ ਨਜ਼ਦੀਕ। ਕਿਸੇ ਵੀਰ ਨੇ ਕੋਈ ਕਲੋਨੀ ਕੱਟਣੀ ਹੋਵੇ ਜਾਂ ਕੋਈ ਪੀਜੀ ਬਣਾਉਣ ਦੇ ਲਈ ਬਹੁਤ ਵਧੀਆ ਬੈਸਟ ਲੋਕੇਸ਼ਨ ਹੈ ਜੀ।
ਤੀਹ ਲੱਖ ਰੁਪਏ ਕਨਾਲ ਦੇ ਹਿਸਾਬ ਨਾਲ ਰੇਟ ਰੱਖਿਆ ਗਿਆ ਜੀ। ਪਚਾਨਵੇਂ ਤਿੰਨ ਸੌ ਛੇ ਸਤਾਨਵੇਂ ਤਿੰਨ ਸੌ ਸਤਾਈ, ਪਚਾਨਵੇਂ ਤਿੰਨ ਸੌ ਛੇ ਸਤਾਨਵੇਂ ਤਿੰਨ ਸੌ ਸਤਾਈ, ਇਸ ਨੰਬਰ ਤੇ ਫੋਨ ਕਰਕੇ ਤੁਸੀਂ ਸਤਾਰਾਂ ਕਨਾਲਾਂ ਜ਼ਮੀਨ ਤੀਹ ਲੱਖ ਕਨਾਲ ਦੇ ਹਿਸਾਬ ਨਾਲ ਖਰੀਦ ਸਕਦੇ ਹੋ। innova ਜੀ ਫੋਰ ਗੱਡੀ ਵਿਕਾਊ ਹੈ ਜੀ। ਗੱਡੀ ਦੋ ਹਜ਼ਾਰ ਅੱਠ ਮਾਡਲ ਹੈ, ਪਾਸਿੰਗ ਦੋ ਹਜ਼ਾਰ ਉਨੱਤੀ ਤੱਕ, ਏਰੀਆ ਚਮਕੌਰ ਸਾਹਿਬ, ਢਾਈ ਲੱਖ ਰੁਪਏ ਗੱਡੀ ਦਾ ਰੇਟ ਰੱਖਿਆ ਗਿਆ ਜੀ। ਬਾਕੀ ਕਾਗਜ਼ ਵਗੈਰਾ ਦੀ ਓਕੇ ਹੈ, ਗੱਡੀ ਦੇ ਵਿੱਚ ਕੋਈ ਨੁਕਸ ਨਹੀਂ ਹੈਗਾ, ਕੋਈ ਐਕਸੀਡੈਂਟ ਨਹੀਂ ਹੈਗਾ, ਫੁੱਲ ਗਾਰੰਟੀ ਏਸੀ ਹੀਟਰ ਦੀ ਵੀ। ਢਾਈ ਲੱਖ ਰੁਪਏ ਰੇਟ ਰੱਖਿਆ ਗਿਆ ਜੀ। ਦੋ ਹਜ਼ਾਰ ਅੱਠ ਮਾਡਲ ਗੱਡੀ ਹੈ। ਉਨਾਸੀ ਅੱਠ ਸੌ ਤਰੇਹਠ ਗਿਆਰਾਂ ਇੱਕ ਸੌ ਅੱਠ, ਉਨਾਸੀ ਅੱਠ ਸੌ ਤਰੇਹਠ ਗਿਆਰਾਂ ਇੱਕ ਸੌ ਅੱਠ, ਇਸ ਨੰਬਰ ਤੇ ਫੋਨ ਕਰਕੇ innova ਜੀ ਫੋਰ ਗੱਡੀ ਦੋ ਹਜ਼ਾਰ ਅੱਠ ਮਾਡਲ ਢਾਈ ਲੱਖ ਰੁਪਏ ਦੇ ਇਸ ਨੰਬਰ ਤੇ ਕਾਲ ਕਰਕੇ ਡੀਲ ਕਰ ਸਕਦੇ ਹੋ। ਪੰਜ ਕਿੱਲੇ ਜ਼ਮੀਨ ਵਿਕਾਊ ਹੈ ਜੀ। ਬਠਿੰਡਾ ਅੰਮ੍ਰਿਤਸਰ ਹਾਈਵੇ ਦਾ ਛੇ ਸੌ ਫੁੱਟ ਫਰੰਟ, ਮੋਟਰ ਦਾ ਅੱਧ ਤੇ ਨਹਿਰ ਦਾ ਪਾਣੀ ਹੈ। ਮੋਟਰ ਦਾ ਅੱਧ ਹੈ ਜੀ, ਨਾਲ ਨਹਿਰ ਦਾ ਪਾਣੀ ਵੀ ਹੈ। ਰੇਟ ਹੈ ਪਚਾਨਵੇਂ ਲੱਖ ਰੁਪਏ ਕਿੱਲੇ ਦਾ। ਏਰੀਆ ਜਾਖੜ ਵਾਲੇ ਦੀ ਜ਼ਮੀਨ ਹੈ, ਨੇੜੇ ਲੰਬ ਵਾਲੀ। ਅਠਾਨਵੇਂ ਇੱਕ ਸੌ ਛਿਆਲੀ ਸਤਾਹਠ ਤਿੰਨ ਸੌ ਇਕਾਨਵੇਂ, ਅਠਾਨਵੇਂ ਇੱਕ ਸੌ ਛਿਆਲੀ ਸਤਾਹਠ ਤਿੰਨ ਸੌ ਇਕਾਨਵੇਂ, ਇਸ ਨੰਬਰ ਤੇ ਫੋਨ ਕਰਕੇ ਪੰਜ ਕਿੱਲੇ ਜ਼ਮੀਨ ਪਚਾਨਵੇਂ ਲੱਖ ਨੂੰ ਤੁਸੀਂ ਕਿੱਲਾ ਖਰੀਦ ਸਕਦੇ ਹੋ ਜੀ। ਤੇ ਅੱਗੇ ਗੱਲ ਕਰਦੇ ਹਾਂ ਜੀ ਕਮੈਂਟਾਂ ਦੀ। ਤੀਰਥ ਸਿੰਘ, ਪ੍ਰਿੰਸ ਭੁੰਦੜ, ਪ੍ਰਵੀਨ ਬਾਵਾ, ਦਲਜੀਤ ਸਿੰਘ ਤੂਰ ਸਾਹਿਬ, ਹਰਪਾਲ ਸਿੰਘ, ਇਕਬਾਲ ਧਾਲੀਵਾਲ, ਨੈਬ ਦਿਓਲ ਖੋਖਰ ਤੋਂ। ਸੋ ਇਹਨਾਂ ਵੀਰਾਂ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਜੀ, ਤੁਸੀਂ ਚੈਨਲ ਨੂੰ ਸਪੋਰਟ ਕਰਦੇ ਆ ਰਹੇ ਹੋ, ਤੁਹਾਡਾ ਸਾਰਿਆਂ ਦਾ ਤਹਿ ਦਿਲੋਂ ਧੰਨਵਾਦ। ਤੇ ਕਮੈਂਟਾਂ ਦੇ ਵਿੱਚ ਜਰੂਰ ਦੱਸਿਆ ਕਰੋ ਤੁਹਾਨੂੰ ਕਿਹੜੇ ਏਰੀਏ ਦੇ ਵਿੱਚ ਜ਼ਮੀਨ, ਪਲਾਟ, ਕੋਠੀਆਂ, ਘਰ, ਖੇਤੀਬਾੜੀ ਵਾਲੇ ਸੰਦ, ਗੱਡੀਆਂ ਚਾਹੀਦੀਆਂ ਨੇ, ਤਾਂ ਕਮੈਂਟਾਂ ਦੇ ਵਿੱਚ ਜਰੂਰ ਦੱਸਿਓ। ਕੋਸ਼ਿਸ਼ ਕਰਾਂਗੇ ਕਿ ਅਸੀਂ ਤੁਹਾਡੇ ਲਈ ਲੈ ਕੇ ਆ ਸਕੀਏ ਜੀ। ਤੇ ਕਮੈਂਟਾਂ ਦੇ ਵਿੱਚ ਏਰੀਆ ਜ਼ਰੂਰ ਦੱਸਿਆ ਕਰੋ ਤਾਂ ਕਿ ਪਤਾ ਚੱਲ ਸਕੇ ਕਿਹੜੇ ਪਿੰਡ, ਕਿਹੜੇ ਸ਼ਹਿਰ ਤੋਂ ਵੀਰ ਵੀਡੀਓ ਨੂੰ ਵੇਖ ਰਹੇ ਨੇ। ਤੁਹਾਡਾ ਸਾਰਿਆਂ ਦਾ ਤਹਿ ਦਿਲੋਂ ਧੰਨਵਾਦ। ਜੇਕਰ ਤੁਸੀਂ ਐਡ ਕਰਵਾਉਣਾ ਚਾਹੁੰਦੇ ਹੋ, ਇੱਕ ਵਾਰ ਨੰਬਰ ਨੋਟ ਕਰ ਲਓ, ਅਠਾਨਵੇਂ ਸਤੱਤਰ ਅਠਾਨਵੇਂ ਚੁਰਾਸੀ ਚਾਲੀ, ਇਹ ਸਾਡਾ WhatsApp number ਹੈ ਜੋ ਕਿ ਵੀਡੀਓ ਥੱਲੇ ਹਮੇਸ਼ਾ ਚੱਲਦਾ ਰਹਿੰਦਾ। ਇਸ ਨੰਬਰ ਤੇ ਕਰਨਾ ਕੀ ਹੈ, ਪੰਜ ਤੋਂ ਸੱਤ ਫੋਟੋਆਂ, ਪ੍ਰੋਪਰ ਵੀਡੀਓ ਵੀਡੀਓ ਬਣਾਉਣਾ ਜ਼ਰੂਰੀ ਹੈ ਜੀ। ਜੇਕਰ ਤੁਸੀਂ ਜ਼ਮੀਨ ਕੋਠੀ ਦੀ ਐਡ ਕਰਵਾਉਣਾ ਚਾਹੁੰਦੇ ਹੋ ਤਾਂ ਵੀਡੀਓ ਜ਼ਰੂਰ ਬਣਾਇਆ ਕਰੋ, ਗੇਟ ਤੋਂ ਲੈ ਕੇ ਪੂਰੀ ਕੋਠੀ, ਘਰ ਜਾਂ ਤੁਹਾਡਾ ਕੋਈ ਵੀ ਮਕਾਨ ਹੈ ਉਹਦੀ ਬਣਾ ਸਕਦੇ ਹੋ। ਤੇ ਜੇਕਰ ਜ਼ਮੀਨ ਹੈ ਤਾਂ ਤੁਸੀਂ ਉਸ ਦੀ ਵੀਡੀਓ ਬਣਾਉਣ ਵੇਲੇ ਕਰਨਾ ਕੀ ਹੈ, ਇੱਕ ਤਾਂ ਤੁਸੀਂ ਇਹ ਦਿਖਾਉਣਾ ਵੀ ਉਹਦੇ ਵਿੱਚ ਕੋਈ ਰੋਡ ਲੱਗਦਾ, ਕੱਚਾ ਰਸਤਾ ਜਾਂਦਾ, ਪਾਣੀ ਦਾ ਕੀ ਸਾਧਨ ਹੈ, ਨਹਿਰੀ ਪਾਣੀ ਹੈ, ਕੋਈ ਮੋਟਰ ਲੱਗੀ ਹੈ, ਇਹ ਜ਼ਰੂਰ ਦਿਖਾਇਆ ਕਰੋ ਜੀ। ਤੇ ਸਾਰੀ ਜਾਣਕਾਰੀ ਭੇਜਿਆ ਕਰੋ ਜੀ। ਤੁਹਾਡੀ ਜਾਣਕਾਰੀ ਭੇਜਣ ਦੇ ਨਾਲ ਇਹ ਹੁੰਦਾ ਕਿ ਤੁਹਾਡੀ ਐਡ ਜਲਦੀ ਲੱਗ ਜੂਗੀ ਤੇ ਜਿਹੜੀ ਕੋਈ ਜ਼ਮੀਨ ਹੈ ਤੁਹਾਡੀ ਛੇਤੀ ਸੇਲ ਹੋ ਜੂਗੀ। ਤੇ ਸਾਰੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ, ਤੁਸੀਂ ਚੈਨਲ ਦੇ ਨਾਲ ਜੁੜੇ ਆ ਰਹੇ ਹੋ ਤੇ ਬਣੇ ਰਹੋ ਤੁਸੀਂ ਆਪਣੇ ਚੈਨਲ ਟਰੈਕਟਰ ਮੇਲਾ, ਫੇਸਬੁੱਕ ਪੇਜ ਖੇਤੀ ਖਬਰ ਦੇ ਨਾਲ। ਇਸੇ ਤਰ੍ਹਾਂ ਜਲਦੀ ਲੈ ਕੇ ਮਿਲਦੇ ਹਾਂ ਜੀ ਇੱਕ ਹੋਰ ਨਵੀਂ ਵੀਡੀਓ। ਧੰਨਵਾਦ।